ਪੰਜਾਬੀ ਗਾਇਕੀ 'ਚ ਅਜਿਹੇ ਬਹੁਤ ਥੋੜ੍ਹੇ ਗਾਇਕ ਨੇ ਜੋ ਪੰਜਾਬ ਦੇ ਇਤਿਹਾਸ ਨੂੰ, ਪੰਜਾਬ ਦੇ ਸੱਭਿਆਚਾਰ ਔਰ ਪੰਜਾਬੀਅਤ ਨੂੰ ਲੈ ਕੇ ਸੰਜੀਦਾ ਨੇ, ਲਗਾਤਾਰ ਇਸ ਤੇ ਕੰਮ ਕਰਦੇ ਨੇ, ਗਾਇਕੀ ਦੀ ਮੁੱਖ ਧਾਰਾ ਤੋਂ ਬਾਹਰ ਜਾ ਕੇ ਇਸ ਦੇ ਬਾਰੇ ਬੋਲਦੇ ਨੇ। ਇਹਨਾਂ ਗਾਇਕਾਂ ਚੋਂ ਇੱਕ ਨੇ Rabbi Shergill. Rabbi Shergill ਸਾਡੇ ਨਾਲ ਨੇ, ਜਿਹੜੇ ਇੱਕ ਟਾਈਮ ਸਿਆਸਤ 'ਚ ਵੀ ਆਏ ਪਰ ਸਿਆਸਤ ਤੋਂ ਨਿਰਾਸ਼ ਹੋ ਗਏ, ਆਮ ਆਦਮੀ ਪਾਰਟੀ ਤੋਂ ਨਿਰਾਸ਼ ਹੋ ਕੇ ਫਿਰ ਆਪਣੀ ਗਾਇਕੀ ਦੇ ਉੱਤੇ ਕੰਮ ਕਰ ਰਹੇ ਨੇ। ਸਾਡੇ ਨਾਲ ਨੇ Rabbi Shergill. ਰੱਬੀ, ਸਭ ਤੋਂ ਪਹਿਲਾ ਸਵਾਲ ਇਹੀ, ਸਿਆਸਤ ਤੋਂ ਇੰਨੀ ਨਿਰਾਸ਼ਾ ਕਿਉਂ ਹੋਈ ਤੁਹਾਨੂੰ?
ਭਾਈ, ਜਿਹੜਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਜਿਹੜਾ ਇੱਕ ਕੋਈ ਇਸ ਵੇਲੇ ਸਮਾਜਿਕ ਕੋਈ ਬਿਰਤਾਂਤ ਹੈ, ਉਹ ਬਹੁਤ ਹੀ ਬਹੁਤ ਹੀ ਉਦਾਸ ਕਰਨ ਵਾਲਾ। ਜਿਹੜੇ ਦੇਸ਼ ਦੀ ਆਜ਼ਾਦੀ ਦੇ ਨਾਲ ਜਿਹੜੇ ਜਿਹੜੇ ਨਾਅਰੇ ਦਿੱਤੇ ਗਏ ਸੀ, ਜਿਹੜੇ ਵਾਅਦੇ ਕੀਤੇ ਗਏ ਸੀ, ਉਹ ਜੇ ਆਪਾਂ ਬਿਲਕੁਲ ਨਿਰਪੱਖ ਹੋ ਕੇ ਵੇਖੀਏ ਤੇ ਇਹਨਾਂ ਸੱਠਾਂ ਵਰਿਆਂ ਦੇ ਵਿੱਚ, ਸੱਤਰਾਂ ਵਰਿਆਂ ਦੇ ਵਿੱਚ ਪੂਰੇ ਹੁੰਦੇ ਮੈਨੂੰ ਤਾਂ ਜਾਪਦੇ ਨਹੀਂ। ਸੋ ਦੋ ਜਿਹੜੀ ਪੀੜ੍ਹੀਆਂ ਨੇ ਉਹ ਉਹ ਲੱਗ ਗਈਆਂ ਨੇ ਤੇ ਅਜੇ ਵੀ ਜਿਹੜੇ ਵਾਅਦੇ ਨੇ ਉਹ ਨਿਰੇ ਜ਼ਬਾਨੀ ਜਮ੍ਹਾਂ ਖਰਚ ਨੇ। ਇਹਨਾਂ ਸਾ ਇਸ ਇੱਕ ਬੈਕਗਰਾਉਂਡ ਦੇ ਵਿੱਚ ਸਾਡੇ ਸਾਹਮਣੇ ਇੱਕ ਰੈਵੋਲਿਊਸ਼ਨ ਉੱਭਰੀ ਸੀ। ਉਹ ਰੈਵੋਲਿਊਸ਼ਨ ਸੀ ਅੰਨਾ ਹਜ਼ਾਰੇ ਹੋਰਾਂ ਦੀ। ਉਸ ਨੇ ਪੰਜਾਬ ਨੂੰ, ਹਿੰਦੁਸਤਾਨ ਨੂੰ, ਦਿੱਲੀ ਨੂੰ ਇੱਕ ਉਹਦੇ ਵਿੱਚ ਇੱਕ ਇਲੈਕਟ੍ਰਿਕ ਕਰੰਟ ਦੌੜਾਤਾ ਸੀ। ਉਹਦੇ ਸੀ ਸਾਰੇ ਜਿਹੜੇ ਸੀ, ਜਿਹੜੀ ਬੜੀ ਪੈਸਿਵ ਮਿਡਲ ਕਲਾਸ ਸੀ, ਜਿਹੜੀ ਕਿਸੇ ਗੱਲ ਦੇ ਵਿੱਚ ਨਹੀਂ ਸੀ ਆਉਂਦੀ, ਕਦੇ ਸੜਕ ਤੇ ਨਹੀਂ ਸੀ ਉਤਰਦੀ, ਉਹ ਕਲਾਸ ਜਿਹੜੀ ਹੈ, ਜਿਹੜੀ ਮੇਰੇ ਖਿਆਲ ਨਾਲ ਸਭ ਤੋਂ ਇਨਫਲੂਐਂਸ਼ੀਅਲ ਕਲਾਸ ਹੈ, ਉਹ ਅੰਨਾ ਹਜ਼ਾਰੇ ਅੰਦੋਲਨ ਦੌਰਾਨ ਸੜਕ ਦੇ ਉੱਤੇ ਉਤਰੀ। ਉਸ ਦਾ ਜਿਹੜਾ ਸਭ ਤੋਂ ਸਭ ਤੋਂ ਜਿਹੜਾ ਇੱਕ ਮੁੱਖ ਵਾਅਦਾ ਸੀ, ਉਹ ਵਾਅਦਾ ਸੀ ਇੱਕ ਕਿਸਮ ਦੀ ਅਕਾਊਂਟੇਬਿਲਿਟੀ ਇਸ ਸਿਸਟਮ ਦੇ ਵਿੱਚ ਲਿਆਉਣੀ, ਇੱਕ ਕਲਟ ਆਫ ਪਰਸਨੈਲਿਟੀ ਨੂੰ ਤੋੜਨਾ ਔਰ ਜਿਹੜੀ ਤਾਕਤ ਹੈ, ਸੱਤਾ ਹੈ, ਉਹ ਘਰੋਂ ਘਰੀ ਜਿਹੜੀ ਹੈ ਪਹੁੰਚਾਉਣੀ। ਉਹਦੇ ਵਿੱਚ ਮਹੱਲਾ ਸਭਾ, ਉਹਦੇ ਵਿੱਚ ਰੈਫਰੈਂਡਮ ਇੱਕ ਬਹੁਤ ਵੱਡਾ ਔਰ ਬਹੁਤ ਇੰਪੋਰਟੈਂਟ ਇੱਕ ਇੰਸਟਰੂਮੈਂਟ ਬਣ ਕੇ ਉੱਭਰਨਾ ਸੀ। ਉਹ ਤੁਹਾਡੇ ਸਾਹਮਣੇ ਉਹਨਾਂ ਸਾਰੀਆਂ ਗੱਲਾਂ ਦਾ ਕੀ ਹੋਇਆ?
ਕੇਜਰੀਵਾਲ ਤਾਂ ਇਹੀ ਗੱਲਾਂ ਕਰਦੇ ਸੀ।
ਇਹਨਾਂ ਗੱਲਾਂ ਇਹੀਓ ਗੱਲਾਂ ਕਰਦੇ ਸੀ ਔਰ ਇਹਨਾਂ ਗੱਲਾਂ ਨੂੰ ਹੀ ਜਦੋਂ ਅਸੀਂ ਵੇਖਿਆ ਕਿ ਕਿਸ ਤਰ੍ਹਾਂ ਦੁੱਧ ਚੋਂ ਮੱਖੀ ਨੂੰ ਜਿਵੇਂ ਬਾਹਰ ਸੁੱਟੀਦਾ, ਉਸ ਤਰ੍ਹਾਂ ਐਡਮਿਰਲ ਰਾਮਦਾਸ ਨੂੰ ਸੁੱਟਿਆ ਗਿਆ ਬਾਹਰ, ਉਸ ਤਰ੍ਹਾਂ ਪ੍ਰਸ਼ਾਂਤ ਭੂਸ਼ਣ ਹੋਰਾਂ ਨੂੰ ਸੁੱਟਿਆ ਗਿਆ ਬਾਹਰ, ਉਸੇ ਤਰ੍ਹਾਂ ਯੋਗਿੰਦਰ ਯਾਦਵ ਹੋਰਾਂ ਨੂੰ ਸੁੱਟਿਆ ਗਿਆ ਬਾਹਰ। ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ ਆਪਾਂ ਹੁੰਦਿਆਂ ਵੇਖਿਆ ਔਰ ਇੱਕ ਡਾਇਰੈਕਟ ਡੈਮੋਕ੍ਰੇਸੀ, ਇੱਕ ਸਿੱਧੀ ਜਮਹੂਰੀਅਤ ਦੀ ਗੱਲ ਕਰਨ ਵਾਲੀ ਜਿਹੜੀ ਪਾਰਟੀ ਹੈ, ਉਹ ਇੱਕ ਇੱਕ ਪਰਸਨੈਲਿਟੀ ਸੈਂਟਰਿਕ ਇੱਕ ਕਲਟ ਬਣ ਗਿਆ ਸਾਡੇ ਸਾਹਮਣੇ ਵੇਖਦਿਆਂ ਵੇਖਦਿਆਂ। ਇਸ ਦੇ ਨਾਲ ਮੈਨੂੰ ਪਰਸਨਲ ਇੱਕ ਬਹੁਤ ਉਦਾਸੀ ਹੋਈ। ਉਹ ਉਸ ਉਦਾਸੀ ਤੋਂ ਮੈਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ, ਹੁਣ ਦੋ ਸਾਲ ਹੋ ਚੱਲੇ ਨੇ ਤੇ ਅਜੇ ਵੀ ਮੈਨੂੰ ਨਹੀਂ ਲੱਗਦਾ ਕਿ ਮੈਂ ਪੂਰੀ ਤਰ੍ਹਾਂ ਉੱਭਰ ਸਕਿਆ।
ਤੁਸੀਂ ਪੂਰੀ ਦੁਨੀਆ ਭਰ ਨੂੰ ਜਾਣਦੇ ਹੋ, ਤੁਸੀਂ ਬੜੀ ਹਿਸਟਰੀ ਪੜ੍ਹਦੇ ਹੋ, ਕੇਜਰੀਵਾਲ ਨੂੰ ਤੁਸੀਂ ਜੱਜ ਕਿਵੇਂ ਕਰਦੇ ਹੋ?
ਮੈਂ ਉਹਨਾਂ ਨੂੰ ਜੱਜ ਕਰਦਾ ਇੱਕ ਇੱਕ ਕਮਾਲ ਦਾ ਇੱਕ ਸਟਰੀਟ ਨੇਤਾ, ਉਹਨਾਂ ਦੇ ਵਰਗੀ ਜੇ ਉਹ ਸਿੰਗ ਫਸਾਉਣਾ ਚਾਹਣ ਕਿਸੇ ਇੱਕ ਮੁੱਦੇ ਦੇ ਉੱਤੇ ਤੇ ਉਹਨਾਂ ਦੇ ਵਰਗਾ ਵਧੀਆ ਕੋਈ ਬੁਲਾਰਾ ਨਹੀਂ। ਮੇਰੇ ਖਿਆਲ ਨਾਲ ਸ਼ਾਇਦ ਇੰਡੀਆ ਦਾ ਉਹ ਫਾਈਨੈਸਟ ਬੁਲਾਰਾ ਨੇ ਔਰ ਰੈਟਰਿਕ ਦੇ ਵਿੱਚ ਉਹਨਾਂ ਦਾ ਕੋਈ ਤੋੜ ਨਹੀਂ ਹੈ। ਉਹ ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਇੱਕ ਵਾਕ ਸ਼ੈਲੀ ਹੈ, ਇਹਦੇ ਵਿੱਚ ਬੰਦੇ ਨੂੰ ਕੀਲ ਲੈਣ ਦੀ ਇੱਕ ਸ਼ਮਤਾ ਮੈਂ ਵੇਖਦਾ। ਪਰ ਜਿਹੜਾ ਇਤਿਹਾਸ ਹੈ, ਜਿਹੜੇ ਲੋਕ ਨੇ, ਉਹ ਤੁਹਾਨੂੰ ਕਿਸੇ ਇਹੋ ਜਿਹੀ ਕੁਆਲਿਟੀਜ਼ ਕਰਕੇ ਜੱਜ ਨਹੀਂ ਕਰਨਗੇ। ਉਹ ਤੁਹਾਨੂੰ ਜੱਜ ਕਰਨਗੇ ਕਿ ਤੁਸੀਂ ਉਹਨਾਂ ਦੀ ਕੁਆਲਿਟੀ ਆਫ ਲਾਈਫ ਦੇ ਵਿੱਚ, ਉਹਨਾਂ ਦੀ ਇੱਕ ਸੋਸ਼ਲ ਲਾਈਫ ਦੇ ਵਿੱਚ ਕਿੰਨੀ ਕੁ ਐਡੀਸ਼ਨ ਕਰ ਸਕੇ ਹੋ। ਜਿਹੜੇ ਤੁਹਾਡੇ ਵਾਅਦੇ ਨੇ, ਕੀ ਤੁਸੀਂ ਉਹਨਾਂ ਤੇ ਖਰੇ ਉਤਰੇ ਹੋ? ਜੇ ਦਿੱਲੀ ਦਾ ਹੀ ਰੈਕੋਰਡ ਵੇਖ ਲਈਏ ਤਾਂ ਮੈਂ ਕੋਈ ਦਿੱਲੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਦਿੱਲੀ ਹਾਂਗਕਾਂਗ ਬਣ ਗਿਆ ਹੋਵੇ, ਸਿੰਗਾਪੁਰ ਬਣ ਗਿਆ ਹੋਵੇ, ਇਹੋ ਜਿਹਾ ਕੋਈ ਨਜ਼ਾਰਾ ਮੈਂ ਨਹੀਂ ਦੇਖ ਰਿਹਾ।
ਤੁਹਾਨੂੰ ਲੱਗਦਾ ਕੇਜਰੀਵਾਲ ਫੋਕੇ ਨਾਅਰਿਆਂ ਦੀ ਸਿਆਸਤ ਕਰ ਰਹੇ ਨੇ?
ਮੈਨੂੰ ਐਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਅਰੇ ਉਹਨਾਂ ਨੇ ਦਿੱਤੇ ਸੀ, ਉਹਨਾਂ ਨਾਅਰਿਆਂ ਤੇ ਉਹ ਪੂਰੇ ਖਰੇ ਨਹੀਂ ਉਤਰੇ ਔਰ ਅਜੇ ਵੀ ਅਸੀਂ ਸਾਰੇ ਉਹਨਾਂ ਤੋਂ ਉਮੀਦ ਕਰਦੇ ਹਾਂ। ਮੈਨੂੰ ਨਹੀਂ ਪਤਾ, ਪਰ ਮੈਨੂੰ ਐ ਨਹੀਂ ਲੱਗਦਾ ਕਿ ਇੱਕ ਬੰਦੇ ਦੇ ਉੱਤੇ ਸੱਤਾ ਕੇਂਦਰਿਤ ਨਹੀਂ ਹੋਣੀ ਚਾਹੀਦੀ। ਮੇਰੇ ਖਿਆਲ ਨਾਲ ਕੇਜਰੀਵਾਲ ਸਾਹਿਬ ਨੂੰ ਔਰ ਆਪ ਪਾਰਟੀ ਨੂੰ ਆਪਣੇ ਗਿਰੇਬਾਨ 'ਚ ਇੱਕ ਓਨੈਸਟ ਨਜ਼ਰ ਜ਼ਰੂਰ ਮਾਰਨੀ ਪਵੇਗੀ।
ਤੁਹਾਨੂੰ ਲੱਗਦਾ ਉਹ ਨਹੀਂ ਦੇਖ ਰਹੇ ਆਪਦੇ ਆਪ ਨੂੰ ਸੈਲਫ ਕ੍ਰਿਟੀਸਾਈਜ਼ ਜਾਂ ਆਪਦੇ ਆਪ ਨੂੰ ਜਿਹੜਾ ਇੱਕ ਧਿਆਨ ਦੇਣਾ ਹੁੰਦਾਗਾ ਕਿ ਸਾਡੇ 'ਚ ਕੀ ਗਲਤੀਆਂ ਹੋ ਗਈਆਂ, ਮੈਂ ਜ਼ਿਆਦਾ ਆ ਗਈ?
ਮੈਨੂੰ ਭਾਈ ਦੇਖੋ, ਇਹਦੇ ਵਿੱਚ ਮੈਂ ਆਈ ਜਾਂ ਕੀ ਆਈ, ਮੈਂ ਦੂਰੋਂ ਤਾਂ ਐਨਾਲਾਈਜ਼ ਨਹੀਂ ਕਰ ਸਕਦਾ, ਪਰ ਇੰਨਾ ਜ਼ਰੂਰ ਹੈ ਕਿ ਆਹ ਜਿਹੜਾ ਸਿਸਟਮ ਹੈ, ਇਸ ਸਿਸਟਮ ਦੇ ਵਿੱਚ ਇੱਕ ਬੜੀ ਇੱਕ ਕਮਾਲ ਦੀ ਕਾਬਲੀਅਤ ਹੈ, ਜਿਹੜਾ ਵੀ ਇੱਕ ਨਵਾਂ ਐਂਟਰੈਂਟ ਇਸ 'ਚ ਵੜਦਾ ਉਸ ਨੂੰ ਆਪਣੇ ਵਰਗਾ ਕਰ ਲੈਂਦਾ। ਸਾਡਾ ਜਿਹੜਾ ਦਾਅਵਾ ਸੀ, ਸਾਡਾ ਜਿਹੜਾ ਪ੍ਰੋਮਿਸ ਸੀ ਕਿ ਆਪਾਂ ਇਹ ਹੋਰਾਂ ਵਰਗੇ ਨਹੀਂ ਬਣਾਂਗੇ, ਆਹ ਮੈਨੂੰ ਪੂਰਾ ਹੁੰਦਾ ਨਹੀਂ ਦਿਸਦਾ। ਹੁਣ ਮੇਰੇ ਖਿਆਲ ਨਾਲ ਦੋ ਸਾਲ ਹੋ ਚੱਲੇ ਨੇ, ਇੱਕ ਇੱਕ ਕਿਸਮ ਦੀ ਇੱਕ ਕਾਫੀ ਵੱਡਾ ਵਕਫਾ ਬੀਤ ਚੁੱਕਿਆ। ਮੈਨੂੰ ਨਹੀਂ ਲੱਗਦਾ ਕਿ ਆਪਾਂ ਜਿਹੜਾ ਸਵਰਾਜ ਹੈ, ਜਿਹੜਾ ਇੱਕ ਡਾਇਰੈਕਟ ਡੈਮੋਕ੍ਰੇਸੀ ਦਾ ਜਿਹੜਾ ਇੱਕ ਨਾਅਰਾ ਹੈ, ਆਪਾਂ ਉਹਦੇ ਵੱਲ ਕੋਈ ਸੀਰੀਅਸ ਕੋਈ ਕੋਈ ਕਦਮ ਪੁੱਟਿਆ।
ਤੁਹਾਨੂੰ ਲੱਗਦਾ ਕੇਜਰੀਵਾਲ ਬਹੁਤ ਸੈਲਫ ਸੈਂਟਰਿਕ ਹੋ ਗਏ?
ਮੇਰੇ ਖਿਆਲ ਨਾਲ ਆਮ ਆਦਮੀ ਪਾਰਟੀ ਪੂਰੀ ਦੀ ਪੂਰੀ ਇੱਕ ਕਲਟ ਆਫ ਪਰਸਨੈਲਿਟੀ ਬਣ ਗਈ ਹੈ। ਇੱਕ ਕੇਜਰੀਵਾਲ ਸਾਹਿਬ ਜਿਹੜੇ ਨੇ ਇਹ ਇੱਕ ਇੱਕ ਬਹੁਤ ਵੱਡਾ ਰੁੱਖ ਬਣ ਗਏ ਨੇ, ਜਿਹੜਾ ਪਰਛਾਵਾਂ ਜਿਹੜਾ ਹੋਰ ਜਿਹੜੇ ਆਸ-ਪਾਸ ਜਿਹੜੇ ਦੂਜੇ ਬੂਟੇ ਨੇ ਇਹਨਾਂ ਦੇ ਵਾਸਤੇ ਬੜਾ ਮਾਰੂ ਸਾਬਤ ਹੋ ਰਿਹਾ।
ਸਿੰਗ ਫਸਾਉਣ ਵਾਲੀ ਤੁਸੀਂ ਗੱਲ ਕੀਤੀ ਕਿ ਉਹ ਕਿਸੇ ਨਾਲ ਵੀ ਸਿੰਗ ਫਸਾ ਲੈਂਦੇ ਆ, ਤੁਹਾਨੂੰ ਲੱਗਦਾ ਹੈਗਾ ਕਿ ਪਹਿਲੇ ਸਿੰਗ ਉਹਨਾਂ ਨੇ ਆਪਣੀ ਪਾਰਟੀ 'ਚ ਹੀ ਫਸਾ ਲਏ ਜੋਗਿੰਦਰ ਯਾਦਵ ਹੋਰਾਂ ਨਾਲ, ਇਹਨਾਂ ਸਾਰੇ ਲੋਕਾਂ ਨਾਲ?
ਹਾਂ, ਪ੍ਰਸ਼ਾਂਤ ਭੂਸ਼ਣ ਸਾਹਿਬ ਜਿਹੜੇ ਨੇ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਜਿਹੜੀ ਇੱਕ ਭੂਮਿਕਾ ਰਹੀ ਹੈ, ਬੋਥ ਫਾਈਨੈਂਸ਼ੀਅਲ ਕੈਪੀਟਲ ਦੀ, ਬੋਥ ਇੰਟੈਲੈਕਚੁਅਲ ਕੈਪੀਟਲ ਦੀ, ਉਹ ਬੜੀ ਇੱਕ ਅਹਿਮ ਭੂਮਿਕਾ ਸੀ। ਔਰ ਉਹਨਾਂ ਨੇ ਇਸ ਇਸ ਬੂਟੇ ਨੂੰ ਬਹੁਤ ਪਾਣੀ ਦੇ ਕੇ ਖੜਾ ਕੀਤਾ। ਮੇਰਾ ਉਹਨਾਂ ਦੇ ਨਾਲ ਕੋਈ ਯਾਰਾਨਾ ਨਹੀਂ, ਮੇਰੀ ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਮੈਂ ਦੂਰੋਂ ਜੋ ਵੇਖ ਰਿਹਾ ਮੈਂ ਉਹ ਬਿਆਨ ਕਰ ਰਿਹਾ। ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਨਾਲ ਜੋ ਹੋਇਆ ਬਹੁਤ ਮਾੜਾ ਸੀ। ਸੋ ਮੈਂ ਇਹੋ ਵੇਖਦਾ ਕਿ ਜਦੋਂ ਤੱਕ ਆਪਾਂ ਜਿਹੜਾ ਦਰਬਾਰ ਹੈ, ਦਰਬਾਰ ਨੂੰ ਸਲਾਮਾ ਨਹੀਂ ਕਰਾਂਗੇ, ਇਸ ਪਾਰਟੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਤੁਹਾਡੀ ਗੱਲ ਸੁਣੀ ਜਾਏਗੀ।
ਪਰ ਉਹ ਤਾਂ ਕਹਿੰਦੇ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਪੰਜਾਬ 'ਚ।
ਉਹ ਸਾਰੇ ਅਸਾਰ ਮੈਨੂੰ ਤਾਂ ਦਿਸਦੇ ਨੇ, ਜਿਹੜੀ ਗੱਲ ਸੱਚੀ ਹੈ, ਪਰ ਉਹਦੇ ਵਾਸਤੇ ਮੇਰੇ ਖਿਆਲ ਨਾਲ ਪੰਜਾਬ ਦੇ ਜਿਹੜੇ ਅਜੋਕੇ ਹਾਲਾਤ ਨੇ ਉਹ ਜ਼ਿੰਮੇਦਾਰ ਨੇ। ਪੰਜਾਬ ਦੇ ਲੋਕ ਜਿਹੜੇ ਨੇ ਅਕਾਲੀ ਅਕਾਲੀ ਦਲ ਦੀ ਜਿਹੜੀ ਭ੍ਰਸ਼ਟਤਮ ਸਰਕਾਰ ਹੈ ਉਸ ਤੋਂ ਦੁਖੀ ਨੇ, ਅੱਕੇ ਪਏ ਨੇ, ਹਾਰਿਆ ਨੇ ਲੋਕਾਂ ਕੋਲ ਹੋਰ ਕੋਈ ਬਦਲ ਹੈ ਨਹੀਂ। ਉਹ ਕੁਝ ਲੋਕ ਜਿਹੜੇ ਨੇ ਉਹ ਕਪਤਾਨ ਸਾਹਿਬ ਦੀ ਜਿਹੜੀ ਇੱਕ ਮਰਦ ਛਵੀ ਹੈ ਉਹਦੇ ਵੱਲ ਥੋੜ੍ਹਾ ਜਿਹਾ ਉਹਨਾਂ ਦਾ ਝੁਕਾਅ ਹੋ ਜਾਂਦਾ, ਤੇ ਕੁਝ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੇ ਵਿੱਚ ਉਹੀਓ ਦਿੱਲੀ ਦੇ ਨਾਅਰੇ ਉਹਨਾਂ ਨੂੰ ਸੁਣਾਈ ਦਿੰਦੇ ਨੇ। ਸੋ ਉਹਨਾਂ ਨੂੰ ਲੱਗਦਾ ਕਿ ਇੱਥੇ ਸਾਨੂੰ ਸਾਨੂੰ ਇਹਨਾਂ ਤੋਂ ਨਿਜਾਤ ਮਿਲ ਸਕਦੀ ਹੈ। ਮੈਂ ਪਰ ਪੰਜਾਬ ਦੇ ਸਾਰੇ ਲੋਕਾਂ ਨੂੰ ਬਸ ਇੱਕੋ ਗੱਲ ਕਹਿਣੀ ਚਾਹਾਂਗਾ ਕਿ ਤੁਸੀਂ ਪੰਜਾਬ ਨੂੰ ਜੇ ਦਿੱਲੀ ਬਣਾਉਣਾ ਚਾਹੁੰਦੇ ਜੇ ਤੇ ਉਹ ਕੋਈ ਹੱਲ ਨਹੀਂ। ਤੁਸੀਂ ਕੇਜਰੀਵਾਲ ਸਾਹਿਬ ਨੂੰ, ਤੁਸੀਂ ਆਮ ਆਦਮੀ ਪਾਰਟੀ ਨੂੰ ਉਸ ਦੇ ਪਿਛਲੇ ਦੋ ਸਾਲਾਂ ਦੇ ਰੈਕੋਰਡ ਉੱਤੇ ਜ਼ਰੂਰ ਔਰ ਜ਼ਰੂਰ ਸਵਾਲ ਪੁੱਛੋ।
ਆਮ ਆਦਮੀ ਪਾਰਟੀ ਬੜੇ ਵੱਡੇ ਵੱਡੇ ਇਸ਼ਤਿਹਾਰ ਦੇ ਰਹੀ ਹੈ ਕਿ ਦਿੱਲੀ 'ਚ ਅਸੀਂ ਬਹੁਤ ਵੱਡਾ ਵਿਕਾਸ ਕਰਤਾ ਤੇ ਪੰਜਾਬ ਦੇ ਅੰਦਰ ਵੀ ਇਹੋ ਵਿਕਾਸ ਹੋਣ ਜਾ ਰਿਹਾ, ਚਾਰ ਚਾਰ ਪੇਜਾਂ ਦੇ ਇਸ਼ਤਿਹਾਰ ਛਪ ਰਹੇ ਨੇ ਪੰਜਾਬ 'ਚ।
ਭਾਜੀ ਫਿਰ ਗੱਲ ਤਾਂ ਉਹੀ ਆ ਗਈ ਨਾ ਕਿ ਇਸ਼ਤਿਹਾਰਾਂ ਦੇ ਸਿਰ ਦੇ ਉੱਤੇ ਬੀਜੇਪੀ ਸਰਕਾਰ ਆਈ ਸੀ, ਇਸ਼ਤਿਹਾਰਾਂ ਦੇ ਸਿਰ ਦੇ ਉੱਤੇ ਆ ਆ ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਨੂੰ ਇਸ਼ਤਿਹਾਰ ਦੇਣ ਦੀ ਲੋੜ ਪੈਂਦੀ ਹੈ? ਦੋ ਸੌ ਕਰੋੜ, ਤਿੰਨ ਸੌ ਕਰੋੜ, ਚਾਰ ਸੌ ਕਰੋੜ ਦਾ ਬਜਟ ਹੈ। ਆਹ ਜਿਹੜਾ ਬਜਟ ਹੈ ਆਈਓ ਸਾਡੇ ਸਿਰ ਦੀ ਅੰਕਸ ਹੈ।
ਆ ਸਰ ਐਡਵਰਟਾਈਜ਼ਿੰਗ ਦੇ ਬਲਬੂਤੇ ਤੇ ਬਣੀਆਂ ਜਿਹੜੀਆਂ ਸਰਕਾਰਾਂ ਨੇ, ਆ ਤੁਹਾਡੀਆਂ ਮੇਰੀਆਂ ਖੈਰ ਖਵਾਹ ਹੋ ਹੀ ਨਹੀਂ ਸਕਦੀਆਂ ਬਾਈ ਡੈਫੀਨੇਸ਼ਨ। ਜਿੱਥੇ ਇੰਨਾ ਪੈਸਾ ਲੱਗਿਆ ਹੈ ਇਲੈਕਸ਼ਨ ਜਿੱਤਣ ਲਈ, ਸਿੰਪਲ ਜਿਹੀ ਗੱਲ ਹੈ, ਉਹ ਵਾਲਾ ਪੈਸਾ ਜਿਹੜਾ ਰਿਕਵਰ ਹੋਣਾ ਉਹ ਬਿਜ਼ਨਸ ਹੈ। ਪੰਜਾਬੀਆਂ ਨੂੰ ਐਡਵਰਟਾਈਜ਼ਿੰਗ ਤੋਂ ਅੱਗੇ ਵੇਖਣਾ ਪਏਗਾ, ਪਰੇ ਵੇਖਣਾ ਪਏਗਾ। ਦਿੱਲੀ ਕੋਈ ਸਿੰਗਾਪੁਰ ਨਹੀਂ ਬਣਿਆ, ਕੋਈ ਹਾਂਗਕਾਂਗ ਹਾਂਗਕਾਂਗ ਨਹੀਂ ਬਣਿਆ। ਉਹ ਉਸੇ ਤਰ੍ਹਾਂ ਬਸਤੀਆਂ ਨੇ, ਉਸੇ ਤਰ੍ਹਾਂ ਮਾਰੋ ਮਾਰ ਹੈ, ਉਸੇ ਤਰ੍ਹਾਂ ਪਾਣੀ ਨਹੀਂ ਪਹੁੰਚਦਾ। ਜਿੱਥੇ ਪਾਣੀ ਦੇ ਦੋ ਟੈਂਕਰ ਜਾਇਆ ਕਰਦੇ ਸੀ, ਸ਼ਾਇਦ ਉੱਤੇ ਹੁਣ ਤਿੰਨ ਚਲੇ ਜਾਂਦੇ ਨੇ, ਸ਼ਾਇਦ ਉਹ 'ਚ ਚਾਰ ਚਲੇ ਜਾਂਦੇ ਨੇ। ਬਿਲਕੁਲ ਕੀੜੀ ਦੀ ਚਾਲ ਦੇ ਨਾਲ ਕੋਈ ਫਰਕ ਪਿਆ।
ਆਮ ਆਦਮੀ ਪਾਰਟੀ ਤਾਂ ਬੜਾ ਬੜੇ ਬੜੇ ਦਾਅਵੇ ਕਰ ਰਹੀ ਹੈ। ਉਹ ਤਾਂ ਕਹਿ ਰਹੀ ਹੈ ਕਿ ਅਸੀਂ ਬਹੁਤ ਵਿਕਾਸ ਕੀਤਾ ਗਾ। ਉਹ ਤਾਂ ਕਹਿ ਰਹੇ ਹੈ ਕਿ ਅਸੀਂ ਦਿੱਲੀ ਦੀ ਤਸਵੀਰ ਬਦਲਣ ਜਾ ਰਹੇ ਸੀ, ਮੋਦੀ ਸਾਹਿਬ ਬਦਲ ਨਹੀਂ ਦੇ ਰਹੇ ਤੇ ਪੰਜਾਬ ਦੀ ਅਸੀਂ ਬਦਲ ਦਾਂਗੇ।
ਭਾਜੀ ਫਿਰ ਤਾਂ ਫਿਰ ਸ਼ਾਇਦ ਜਿਵੇਂ ਬੀਰਬਲ ਕਹਿੰਦਾ ਸੀ ਕਿ ਜਿਹੜਾ ਸੱਚ ਤੇ ਝੂਠ ਦਾ ਜਿਹੜਾ ਫਾਸਲਾ ਹੈ ਉਹ ਚਾਰ ਉਂਗਲਾਂ ਹੈ। ਜੋ ਕੰਨੀਂ ਸੁਣੀਦਾ ਤੇ ਜੋ ਅੱਖੀਂ ਵੇਖੀਦਾ, ਇਹੀਓ ਫਾਸਲਾ। ਸੋ ਮੈਂ ਤਾਂ ਇਹੋ ਗੁਜ਼ਾਰਿਸ਼ ਕਰਾਂਗਾ ਕਿ ਕੋਈ ਸਿਟੀਜ਼ਨ ਕਮੇਟੀ ਆ ਕੇ ਇੱਕ ਵਾਰ ਜਰਾ ਦਿੱਲੀ ਦਾ ਮੁਆਇਨਾ ਕਰ ਲਵੇ, ਪੰਜਾਬ ਤੋਂ ਆ ਕੇ ਜਿਹੜੀ ਵਾਅਦਿਆਂ ਦੀ ਲਿਸਟ ਹੈ ਉਹ ਲਿਸਟ ਕਿੰਨੀ ਕੁ ਪੂਰੀ ਹੋਈ ਹੈ ਉਹਦੇ ਉੱਤੇ ਨਿਸ਼ਾਨ ਲਾ ਦੇਵੇ। ਪਰ ਹਾਂ, ਕੋਈ ਸਿਟੀਜ਼ਨਸ ਕਮੇਟੀ ਆਵੇ, ਕੋਈ ਕੋਈ ਐਡਵਰਟਾਈਜ਼ਿੰਗ ਏਜੰਸੀ ਕੋਈ ਸਰਵੇ ਨਾ ਕਰਾਵੇ। ਜਦੋਂ ਤੱਕ ਪੰਜਾਬੀ ਜਿਹੜੇ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦਾ ਨਿਸ਼ਚਾ ਨਹੀਂ ਕਰਨਗੇ, ਮੇਰੇ ਖਿਆਲ ਨਾਲ ਕੋਈ ਵੀ ਜਿਹੜਾ ਬਦਲ ਹੈ, ਕੋਈ ਵੀ ਬਦਲਾਅ ਜਿਹੜਾ ਹੈ ਉਹ ਮੁਕੰਮਲ ਨਹੀਂ ਹੋ ਸਕਦਾ।
ਤੁਸੀਂ ਇੱਕ ਆਰਟਿਸਟ ਦੇ ਤੌਰ ਦੇ ਉੱਤੇ ਰਾਜਨੀਤੀ 'ਚ ਆਏ ਸੀ, ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਦੇ ਮਸਲਿਆਂ ਤੇ ਬੋਲਦੇ ਰਹਿੰਦੇ ਸੀ, ਬਹੁਤ ਸਾਰੇ ਜਿਹੜੇ ਸਰੋਕਾਰਾਂ ਦੇ ਮਸਲੇ ਨੇ। ਹੁਣ ਲੱਗਦਾ ਕਦੇ ਮੁੜ ਕੇ ਕਿਸੇ ਵੀ ਪਾਰਟੀ ਨਾਲ ਤੁਸੀਂ ਆਪਦੇ ਆਪ ਨੂੰ ਆਇਡੈਂਟੀਫਾਈ ਨਹੀਂ ਕਰੋਗੇ?
ਭਾਈ ਮੈਂ ਤਾਂ ਸੱਚੀ ਗੱਲ ਦੱਸਦਾ, ਮੈਂ ਥੋੜ੍ਹਾ ਜਿਹਾ ਉਦਾਸ ਮਹਿਸੂਸ ਕਰਦਾ। ਪੰਜਾਬ ਦੇ ਜਿਹੜੇ ਸਾਰੇ ਮਸਲੇ ਨੇ ਜਿਨ੍ਹਾਂ ਦੇ ਕਰਕੇ ਇੱਕ ਮੈਂ ਪੰਜਾਬ 'ਚ ਜਾਣ ਤੋਂ ਆਪਣੇ ਆਪ ਨੂੰ ਅਸਮਰਥ ਵੇਖਦਾ। ਮੈਂ ਮੈਂ ਪੰਜਾਬ 'ਚ ਰਹਿਣਾ ਚਾਹੁੰਦਾ। ਪੰਜਾਬ ਦੀ ਪੁਲਿਸ ਤੋਂ ਡਰ ਲੱਗਦਾ ਮੈਨੂੰ, ਪੰਜਾਬ ਦੀਆਂ ਕੋਰਟਾਂ ਤੋਂ ਡਰ ਲੱਗਦਾ ਮੈਨੂੰ। ਹੁਣ ਮੈਨੂੰ ਪੰਜਾਬ ਦੇ ਲੋਕਾਂ ਤੋਂ ਵੀ ਡਰ ਲੱਗਣ ਲੱਗ ਪਿਆ। ਪੰਜਾਬ ਦੇ ਖਾਣੇ ਤੋਂ ਡਰ ਲੱਗਦਾ, ਪੰਜਾਬ ਦੇ ਪਾਣੀ ਤੋਂ ਡਰ ਲੱਗਦਾ। ਜਿੱਥੇ ਇੰਨੇ ਡਰ ਇਕੱਠੇ ਹੋ ਜਾਣ ਉੱਥੇ ਜਿੰਦ ਨਿਮਾਣੀ ਕਿਵੇਂ ਜਾਵੇ ਭਾਜੀ। ਜਦੋਂ ਤੱਕ ਪੰਜਾਬੀਏ ਇਹਨਾਂ ਦੇ ਵਿੱਚ ਭਗਤ ਸਿੰਘ ਦੀ ਜਿਹੜੀ ਅਲਖ ਜਗਾਈ ਸੀ ਅੱਜ ਤੋਂ ਕਿੰਨੇ ਸਾਲ ਪਹਿਲਾਂ, ਜਦੋਂ ਤੱਕ ਇਹਦੇ ਪ੍ਰਤੀ ਆਪਾਂ ਚੇਤੰਨ ਨਹੀਂ ਹੋਵਾਂਗੇ, ਜਦੋਂ ਤੱਕ ਆਪਾਂ ਜਿਹੜੀ ਹਾਕਮਾਂ ਨੇ ਸਾਥੋਂ ਜਿਹੜੀ ਤਾਕਤ ਖੋਹ ਕੇ ਆਪਣੇ ਖੀਸੇ 'ਚ ਪਾ ਰੱਖੀ ਹੈ, ਅਸੀਂ ਖੀਸੇ 'ਚ ਹੱਥ ਪਾ ਕੇ ਉਹ ਤਾਕਤ ਆਪਣੇ ਵੱਲ ਕਰਨ ਦਾ ਯਤਨ ਨਹੀਂ ਕਰਾਂਗੇ, ਪੰਜਾਬ ਦੇ ਵਿੱਚ ਇਸੇ ਤਰ੍ਹਾਂ ਪਲਾਇਨ ਹੁੰਦਾ ਰਹੇਗਾ। ਅੱਜ ਅਮਰੀਕਾ ਕਹਿ ਛੱਡੇ, ਅੱਜ ਕੈਨੇਡਾ ਕਹਿ ਛੱਡੇ, ਅੱਜ ਯੂਰਪ ਦਾ ਕੋਈ ਮੁਲਕ ਕਹਿ ਦੇਵੇ ਕਿ ਵੀਜ਼ੇ ਖੁੱਲ੍ਹੇ ਨੇ, ਜਿੰਨੇ ਪੰਜਾਬੀ ਆਉਣਾ ਚਾਹੁੰਦੇ ਨੇ ਆ ਜਾਣ, ਪੰਜਾਬ ਖਾਲੀ ਹੋ ਜਾਣਾ।
ਕੀ ਗੱਲ ਹੋ ਗਈ, ਇਹ ਪੰਜਾਬੀ ਪੰਜਾਬ ਨਾਲ ਆਇਡੈਂਟੀਫਾਈ ਕਿਉਂ ਕਰਨੋਂ ਹਟ ਗਿਆ?
ਤੁਹਾਡੇ ਸਾਹਮਣੇ ਭਾਜੀ। ਅੱਜ ਤੁਸੀਂ ਦੱਸੋ, ਜਦੋਂ ਸਰਦੇਪੁਰ ਦੇ ਜੱਟਾਂ ਦੇ ਲੜਕੇ, ਜਿਹੜੀ ਕਿ ਪੰਜਾਬ ਦੀ ਸਭ ਤੋਂ ਅਮੀਰ ਜਮਾਤ ਹੈ, ਪ੍ਰਿਵਿਲੇਜ ਜਮਾਤ ਹੈ, ਜਦੋਂ ਇਹਦੇ ਬੰਦੇ ਪੰਜਾਬ ਛੱਡ ਕੇ ਜਾਣ ਨੂੰ ਛੱਡ ਕੇ ਜਾਣ ਨੂੰ ਨਹੀਂ ਭਾਜੀ, ਆ ਸਮੁੰਦਰ ਦੇ ਵਿੱਚ ਡੁੱਬਣ ਨੂੰ ਤਿਆਰ ਨੇ। ਆ ਜਿਹੜੀ ਮਾਲਟਾ ਟ੍ਰੈਜਡੀ ਹੋਈ ਸੀ, ਹਰ ਸਾਲ ਕੋਈ ਇਹੋ ਜਿਹੀ ਖਬਰ ਆਉਂਦੀ ਕਿ ਚਾਰ ਸੌ ਬੰਦਾ ਡੁੱਬ ਗਿਆ, ਤਿੰਨ ਸੌ ਡੁੱਬ ਗਿਆ। ਜਦੋਂ ਇਹ ਲੋਕ ਪੋਲੈਂਡ ਜਾ ਕੇ ਪੋਚੇ ਮਾਰਨ ਨੂੰ ਤਿਆਰ ਨੇ, ਤਾਂ ਕੋਈ ਨਾ ਕੋਈ ਸਵਾਲ ਤਾਂ ਜ਼ਰੂਰ ਇੱਕ ਪੁੱਛਣਾ ਬਣਦਾ ਕਿ ਜਦੋਂ ਜੱਟਾਂ ਦੇ ਲੜਕੇ, ਜਦੋਂ ਉੱਚੀਆਂ ਸਟਰਾਟਾ ਦੇ ਲੜਕੇ ਬਾਹਰ ਜਾਣਾ ਚਾਹੁੰਦੇ ਨੇ, ਉਹਦਾ ਕੀ ਕਾਰਨ ਹੈ? ਉਹ ਕੀ
ਤੁਹਾਨੂੰ ਕਿਵੇਂ ਸਮਝ ਆ ਰਿਹਾ? ਮੈਂ ਉਹੀ ਪੁੱਛਣਾ, ਤੁਹਾਨੂੰ ਸਮਝ ਕਿਵੇਂ ਆ ਰਿਹਾ ਸੀ ਕੀ ਹੋ ਗਿਆ ਇਹੋ ਜਿਹਾ ਪੰਜਾਬ, ਜਿਹੜੇ ਪੰਜਾਬ ਦੀ ਏਡੀ ਖੂਬਸੂਰਤੀ ਸੀ, ਜਿਹੜੇ ਪੰਜਾਬ ਤੇ ਪੰਜਾਬੀ ਨੀ ਦੁਨੀਆ ਮਾਣ ਕਰਦੀ ਸੀ,
ਕੋਈ ਗ੍ਰਹਿਣ ਹੀ ਲੱਗ ਗਿਆ ਭਾਜੀ। ਇੱਕ ਪੰਜਾਬ ਨੂੰ ਆਪਣੀਆਂ ਕਦਰਾਂ ਕੀਮਤਾਂ ਤੋਂ, ਆਪਣੀਆਂ ਰਹੁ ਰੀਤਾਂ ਤੋਂ ਇੱਕ ਕੋਈ ਜੀਵਨ ਸ਼ੈਲੀ ਜਿਹੜੀ ਹੈ ਖੜੀ ਕਰਨੀ ਪੈਣੀ ਹੈ। ਉਹ ਜੀਵਨ ਸ਼ੈਲੀ ਕੰਜ਼ਿਊਮਰਿਜ਼ਮ ਦੀ, ਮਟੀਰੀਅਲਿਜ਼ਮ ਦੀ ਨਹੀਂ ਹੋ ਸਕਦੀ, ਨਹੀਂ ਹੋ ਸਕਦੀ।
ਇਹ ਪੰਜਾਬ ਠੀਕ ਹੋਵੇ ਤੁਹਾਡਾ ਵੀ ਉਹਨਾਂ ਇਹ ਕਦੇ ਪੰਜਾਬ ਵਾਪਸ ਜਾਇਆ ਜਾਵੇ, ਉੱਥੇ ਜਾ ਕੇ ਕੰਮ ਕੀਤਾ ਜਾਵੇ, ਉੱਥੋਂ ਦੇ ਕਾਮਿਆਂ 'ਚ, ਉੱਥੋਂ ਦੇ ਦੀਆਂ ਔਰਤਾਂ 'ਚ, ਉੱਥੋਂ ਦੇ ਬੱਚਿਆਂ 'ਚ, ਨੌਜਵਾਨਾਂ 'ਚ ਤੁਸੀਂ ਇਹ ਸਾਰਾ ਸੁਨੇਹਾ ਦਿਓ ਜੋ ਗੱਲਾਂ ਕਰ ਰਹੇ ਹੋ।
ਭਾਜੀ ਮੈਂ ਨਾ, ਤੁਹਾਡਾ ਸਵਾਲ ਬੜਾ ਵਧੀਆ। ਮੈਂ ਮੈਂ ਜਿਹੜਾ ਇਸ ਤਰ੍ਹਾਂ ਦਾ ਆਪਣਾ ਯੋਗਦਾਨ ਹੈ, ਇਹਦੀਆਂ ਮੈਂ ਜਾਂ ਤਾਂ ਮੈਂ ਉੱਥੇ ਜਾ ਕੇ ਲੋਕਾਂ ਦੇ ਵਿੱਚ ਰਹਿ ਕੇ ਔਰ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ ਇਹਨਾਂ ਸਾਰਿਆਂ ਉੱਤੇ ਮੈਂ ਬੋਲਾਂ, ਉਸ ਤਰ੍ਹਾਂ ਦੀ ਜੀਵਨ ਸ਼ੈਲੀ ਅਪਣਾਵਾਂ, ਤੇ ਜਾਂ ਫਿਰ ਮੈਂ ਆਪਣੇ ਗੀਤਾਂ ਰਾਹੀਂ ਜੋ ਮੈਂ ਗੱਲ ਕਰਨੀ ਚਾਹੁੰਦਾ ਮੈਂ ਉਹ ਕਰਾਂ। ਮੈਂ ਮੇਰੇ ਮੇਰੇ ਮੁਤਾਬਕ ਜਿਹੜਾ ਇੱਕ ਐਨ ਜੀ ਓ ਔਰ ਐਕਟਿਵਿਸਟ ਕਿਸਮ ਦਾ ਜਿਹੜਾ ਕੰਮ ਹੈ, ਉਹ ਕਰਨ ਵਾਲੇ ਪੰਜਾਬ ਦੇ ਵਿੱਚ ਬੜੇ ਲੋਕ ਮੌਜੂਦ ਨੇ ਔਰ ਬੜੀ ਮਿਹਨਤ ਨਾਲ, ਬੜੇ ਸਿਰੜ ਨਾਲ ਕਈ ਸਾਲਾਂ ਤੋਂ ਕਰ ਰਹੇ ਨੇ ਕੰਮ। ਮੈਨੂੰ ਲੱਗਦਾ ਕਿ ਇੱਕ ਜਿਹੜੀ ਰੈਜ਼ਿਸਟੈਂਸ ਹੈ, ਉਸ ਰੈਜ਼ਿਸਟੈਂਸ ਦੇ ਵਿੱਚ ਵੱਖੋ ਵੱਖ ਕਿਸਮ ਦੇ ਜਿਹੜੇ ਕੰਮ ਕਰਨ ਵਾਲੇ ਨੇ, ਇਹਨਾਂ ਦਾ ਜੁੜਨਾ ਲਾਜ਼ਮੀ ਹੈ। ਇੱਕ ਸਕਸੈਸਫੁਲ ਰੈਜ਼ਿਸਟੈਂਸ ਦੇ ਵਿੱਚ ਤੁਹਾਨੂੰ ਇੰਟੈਲੈਕਚੁਅਲ ਵੀ ਚਾਹੀਦਾ, ਤੁਹਾਨੂੰ ਆਰਟਿਸਟ ਵੀ ਚਾਹੀਦਾ, ਤੁਹਾਨੂੰ ਚਾਰਟਰਡ ਅਕਾਊਂਟੈਂਟ ਵੀ ਚਾਹੀਦਾ, ਤੁਹਾਨੂੰ ਸਾਇੰਟਿਸਟ ਵੀ ਚਾਹੀਦਾ। ਸੋ ਮੈਂ ਸੋਚਦਾ ਕਿ ਮੈਂ ਆਪਣੀ ਆਪਣੇ ਪ੍ਰੋਫੈਸ਼ਨਲ ਇੱਕ ਮੋਡ ਵਿੱਚ ਰਹਿ ਕੇ ਮੈਂ ਕਿਸ ਤਰ੍ਹਾਂ ਇਸ ਰੈਜ਼ਿਸਟੈਂਸ ਨੂੰ, ਕਿਸ ਤਰ੍ਹਾਂ ਇਸ ਪ੍ਰੋਟੈਸਟ ਨੂੰ ਮੈਂ ਅੱਗੇ ਕਰ ਸਕਦਾ। ਮੈਨੂੰ ਇਹ ਲੱਗਦਾ ਕਿ ਮੈਂ ਗਿਟਾਰ ਦੇ ਗਿਟਾਰ ਵਜਾ ਕੇ ਮੈਂ ਆਪਣੀ ਗੱਲ ਜ਼ਿਆਦਾ ਬਿਹਤਰ ਲੋਕਾਂ ਤੱਕ ਪਹੁੰਚਾ ਸਕਦਾ।
ਇਹ ਤੁਹਾਨੂੰ ਲੱਗਦਾ ਨਹੀਂਗਾ ਕਿ ਕਿਤੇ ਨਾ ਕਿਤੇ ਫਿਰ ਕਈ ਵਾਰ ਲੋਕ ਇਹ ਜੱਜ ਕਰਦੇ ਨੇ ਕਿ ਇਹ ਸਿਰਫ ਬੋਲਣ ਦੀ ਗੱਲ ਆ, ਤੁਸੀਂ ਬੜੇ ਨੋਸਟੈਲਜਿਕ ਹੋ ਪੰਜਾਬ ਨੂੰ ਲੈ ਕੇ, ਅਸਲ 'ਚ ਉਹਦੀ ਤਸਵੀਰ ਕਿਵੇਂ ਬਦਲੇ, ਉਹਦੇ ਤੇ ਕਿਤੇ ਨਾ ਕਿਤੇ ਤੁਸੀਂ ਦਿੱਲੀ 'ਚ ਬਹਿ ਕੇ ਗੱਲਾਂ ਕਰ ਰਹੇ ਹੋ,
ਬਿਲਕੁਲ ਤੁਹਾਡਾ ਜਿਹੜਾ ਨਾ ਵਾਜਬ ਇੱਕ ਕ੍ਰਿਟਿਸਿਜ਼ਮ ਹੈ। ਮੈਂ ਪਰ ਮੈਂ ਇਸ ਤਰ੍ਹਾਂ ਨਹੀਂ ਕਿ ਮੈਂ ਪੰਜਾਬ ਨਹੀਂ ਜਾਂਦਾ। ਹੁਣ ਇਹ ਸੁਮੇਲ ਭਾਊ ਆਪਣੇ, ਉਹ ਉਹਨਾਂ ਨੇ ਇਲੈਕਸ਼ਨ ਲੜੇ ਸੀ ਖਡੂਰ ਸਾਹਿਬ ਤੋਂ, ਮੈਂ ਉਹਨਾਂ ਦੇ ਨਾਲ ਉਹਨਾਂ ਦੀ ਉਹਨਾਂ ਦੀ ਕੈਂਪੇਨ ਤੇ ਗਿਆ ਸੀ।
ਕੰਪੇਨ ਕਰਨ ਗਏ ਸੀ।
ਪਰ ਮੈਨੂੰ ਨਹੀਂ ਲੱਗਦਾ ਕਿ ਇਹ ਇੱਕ ਸਫੀਸ਼ੀਐਂਟ ਇੰਗੇਜਮੈਂਟ ਹੈ। ਤੁਹਾਡਾ ਕਹਿਣਾ ਬਿਲਕੁਲ ਸਹੀ ਹੈ ਕਿ ਮੈਂ ਪੰਜਾਬ ਜਾ ਸਕਦਾ। ਦੇਖੋ ਭਾਜੀ, ਮੈਂ ਪੰਜਾਬ ਜਾਵਾਂਗਾ ਜਦੋਂ ਮੈਂ ਮੈਨੂੰ ਪੰਜਾਬ ਤੋਂ ਕੋਈ ਗੂੰਜ ਮੇਰੀ ਗੱਲ ਦੀ ਮੈਨੂੰ ਸੁਣਨ ਨੂੰ ਮਿਲੇਗੀ, ਨਹੀਂ ਤਾਂ ਮੇਰਾ ਦਿਲ ਜਿਹੜਾ ਨਾ ਉੱਥੇ ਜਾ ਕੇ ਕੁਰਲਾਉਣ ਲੱਗ ਪੈਂਦਾ। ਉਹ ਗੂੰਜ ਕੀ ਹੈ? ਮੈਂ ਚਾਹੁੰਦਾ ਕਿ ਲੋਕ ਜਿਹੜੇ ਨੇ ਘੱਟੋ ਘੱਟ ਇਸ ਗੱਲ ਨੂੰ ਸੁਣਨ ਲਈ ਤਿਆਰ ਹੋਣ। ਜਿਹੜਾ ਜਿਹੜੀ ਹੁਣ ਪੋਲਿਟਿਕਸ ਦੇ ਵਿੱਚ ਜਿਹੜੀ ਇੱਕ ਮੇਨ ਮੁੱਖ ਧਾਰਾ ਦੇ ਵਿੱਚ ਜਿਹੜੀ ਡਿਮਾਂਡ ਸਾਹਮਣੇ ਆਣੀ ਚਾਹੀਦੀ ਹੈ, ਉਹ ਇੱਕ ਇੱਕ ਐਨਵਾਇਰਮੈਂਟਲ ਇੱਕ ਜਿਹੜੀ ਪੋਲਿਟਿਕਸ ਹੈ, ਉਹ ਜਦੋਂ ਤੱਕ ਨਹੀਂ ਆਏਗੀ, ਪੰਜਾਬ ਦਾ ਪੰਜਾਬ ਦਾ ਸਾਰੇ ਪਾਸੇ ਜਿਹੜਾ ਇੱਕ ਚੌਂ ਪਾਸੜ ਜਿਹੜਾ ਇੱਕ ਆਪਾਂ ਕਲੈਪਸ ਵੇਖ ਰਹੇ ਹਾਂ, ਉਹ ਰੁਕ ਨਹੀਂ ਸਕਦਾ।
ਪੰਜਾਬ 'ਚ ਸੂਫੀਜ਼ਮ ਰਿਹਾ, ਪੰਜਾਬ ਦੇ ਅੰਦਰ ਸਿੱਖ ਧਰਮ ਆ, ਪੰਜਾਬ ਦੇ ਅੰਦਰ ਭਗਤੀ ਲਹਿਰ ਆ, ਪੰਜਾਬ ਦੇ ਅੰਦਰ ਲੈਫਟ ਆ। ਤੁਹਾਨੂੰ ਕੀ ਲੱਗਦਾ ਕਿਹੜੀ ਧਾਰਾ ਗੀ, ਤੁਸੀਂ ਸਾਰੀਆਂ ਧਾਰਾਵਾਂ ਪੜ੍ਹੀਆਂ ਹੋਣਗੀਆਂ, ਕਿਹੜੀ ਧਾਰਾ ਜਿਹੜੀ ਪੰਜਾਬ ਨੂੰ ਕਿਸੇ ਬੰਨੇ ਲਾ ਸਕਦੀ ਹੈ?
ਭਾਜੀ, ਹੁਣ ਜੇ ਮੈਂ ਮੈਂ ਸਿੱਖ ਹਾਂ, ਮੈਂ ਦਾੜਾ ਖੁੱਲ੍ਹਾ ਛੱਡਿਆ, ਮੈਂ ਕੇਸਕੀ ਬੰਨ੍ਹੀ ਹੈ, ਤੁਸੀਂ ਹੁਣ ਮੈਂ ਜੇ ਮੈਂ ਆਖਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ, ਤੇ ਇੱਕ ਤੁਸੀਂ ਮੇਰੇ ਤੇ ਇੱਕ ਵਾਜਿਬ ਕ੍ਰਿਟਿਸਿਜ਼ਮ ਹੋ ਸਕਦਾ ਕਿ ਆਹ ਜਿਹੜੀ ਇੱਕ ਕਮਿਊਨਲ ਗੱਲ ਹੋ ਰਹੀ ਹੈ, ਇੱਕ ਸੈਕਟੇਰੀਅਨ ਗੱਲ ਹੋ ਰਹੀ ਹੈ। ਪਰ ਮੈਨੂੰ ਇਉਂ ਜਾਪਦਾ ਹੈ ਕਿ ਪੰਜਾਬ ਹੀ ਨਹੀਂ, ਹਿੰਦੁਸਤਾਨ ਨੂੰ ਜੇ ਸਹੀ ਕਰਨ ਵਾਲੀ ਜਿਹੜੀ ਕੋਈ ਫਿਲਾਸਫੀ ਹੈ, ਉਹਦਾ ਇੱਕ ਜੇ ਕੋਈ ਮੁਜੱਸਮਾ ਦੇਖਣ ਨੂੰ ਮਿਲਦਾ ਤੇ ਉਹ ਸਿਰਫ ਔਰ ਸਿਰਫ ਭਗਤੀ ਲਹਿਰ ਦੇ ਵਿੱਚ ਦਿਸਦਾ। ਉਹਦੇ ਵਿੱਚ ਮੈਂ ਸੈਣ, ਸਧਣਾ, ਪੀਪਾ, ਮੀਰਾ, ਰਾਮਾਨੰਦ, ਕਬੀਰ, ਨਾਨਕ, ਇਹਨਾਂ ਸਾਰਿਆਂ ਦੀ ਜਿਹੜੀ ਇੱਕ ਫਿਲਾਸਫੀ ਹੈ, ਮੈਨੂੰ ਲੱਗਦਾ ਜਦ ਤੱਕ ਆਹ ਪੋਲੀਟੀਕਲ ਨਹੀਂ ਬਣਦੀ, ਜਦੋਂ ਤੱਕ ਇਹਨਾਂ ਦੀ ਫਿਲਾਸਫੀ ਸ਼ਹਿਰ ਨਹੀਂ ਬਣਦੀ, ਉਦੋਂ ਤੱਕ ਹਿੰਦੁਸਤਾਨ ਦਾ ਆਪਣਾ ਇੱਕ ਮਾਡਲ ਦੁਨੀਆ ਸਾਹਮਣੇ ਪੇਸ਼ ਕਰਨਾ ਮੁਮਕਿਨ ਨਹੀਂਗਾ।
ਕਬੀਰ।
ਹਿੰਦੁਸਤਾਨ ਦੀ ਜੇ ਤੁਸੀਂ ਪਿੱਛੇ ਝਾਤ ਮਾਰ ਕੇ ਵੇਖੋ, ਜਦੋਂ ਤੁਸੀਂ ਰਾਖੀਗੜ੍ਹੀ ਵੇਖਦੇ ਹੋ, ਹੜੱਪਾ ਵੇਖਦੇ ਹੋ, ਮੋਹਿੰਜੋਦਾੜੋ ਵੇਖਦੇ ਹੋ, ਜਦੋਂ ਤੁਸੀਂ ਉਹਨਾਂ ਸ਼ਹਿਰਾਂ ਨੂੰ ਬਤੌਰ ਹਿੰਦੁਸਤਾਨੀ ਵੇਖਦੇ ਹੋ ਤਾਂ ਤੁਸੀਂ ਦੇਖਦੇ ਹੋ ਇਹਦੇ ਵਿੱਚ ਕੋਈ ਰਾਜੇ ਦਾ ਚੈਂਬਰ ਨਹੀਂ, ਕੋਈ ਸਲਮ ਨਹੀਂ। ਇਹਦੇ ਵਿੱਚ ਜਿਹੜੀਆਂ ਸੜਕਾਂ ਨੇ ਉਹ ਉਹ ਰਾਈਟ ਐਂਗਲਸ ਤੇ ਉਹ ਬਿਲਕੁਲ ਗ੍ਰਿਡ ਲਾਈਕ ਸਿਚੁਏਸ਼ਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਇੱਕ ਹੋਰ ਜਿਹੜੀ ਚੀਜ਼ ਤੁਸੀਂ ਦੇਖਦੇ ਹੋ, ਕਿਤੇ ਵੀ ਇਹ ਨਹੀਂ ਵੇਖੋਗੇ ਕਿ ਪੰਜਾਬ ਦਾ ਕੋਈ ਸ਼ਹਿਰ ਜਿਹੜਾ ਉਹਨੇ ਆ ਕੇ ਪਹਿਲਾਂ ਜਿਹੜਾ ਜ਼ਮੀਨ ਪੱਧਰ ਕਰਤੀ ਹੋਵੇ, ਫਿਰ ਉਹਦੇ ਤੇ ਜਿਓਮੈਟਰੀ ਜਿਹੜੀ ਪਲੇਸ ਕੀਤੀ ਹੋਵੇ। ਉਹ ਹਮੇਸ਼ਾ ਟੋਪੋਗ੍ਰਾਫੀ, ਉਹ ਹਮੇਸ਼ਾ ਧਰਤੀ ਦੀ ਊਚ ਨੀਚ ਇਹਦੇ ਨਾਲ ਖੇਡ ਕੇ ਉਹਦੇ ਉੱਤੇ ਸ਼ਹਿਰ ਬਣਾਉਂਦਾ, ਉਹਦੇ ਉੱਤੇ ਸ਼ਹਿਰ ਖਤਮ ਹੋ ਜਾਂਦਾ, ਫਿਰ ਨਵਾਂ ਸ਼ਹਿਰ ਬਣਾ ਲੈਂਦਾ। ਪੰਜਾਬ ਦੇ ਹਰ ਪਿੰਡ ਦੇ ਕੋਲ ਤੁਸੀਂ ਕੋਈ ਨਾ ਕੋਈ ਪੁਰਾਣੀ ਥੇਹ ਵੇਖੋਗੇ। ਸ਼ਹਿਰ ਤੇ ਥੇਹ, ਇਹ ਖੇਡ ਪੰਜਾਬ ਦੇ ਵਿੱਚ ਬੜੀ ਪੁਰਾਣੀ ਹੈ। ਜਦੋਂ ਤੱਕ ਆਪਾਂ ਆਹ ਖੇਡ ਨਵੇਂ ਸਿਰਿਓਂ ਨਹੀਂ ਖੇਡਦੇ, ਮੈਨੂੰ ਨਹੀਂ ਲੱਗਦਾ ਕਿ ਆਪਾਂ ਦੁਨੀਆ ਦੇ ਸਾਹਮਣੇ ਕੋਈ ਇੱਕ ਲੌਂਗ ਸਟੈਂਡਿੰਗ ਫਾਰਮੂਲਾ ਕ੍ਰੀਏਟ ਕਰ ਸਕਦੇ ਹਾਂ। ਦੁਨੀਆ ਦੇ ਕੋਲ ਕੋਈ ਫਾਰਮੂਲਾ ਨਹੀਂ ਗਾ।
ਪਰ ਦੁਨੀਆ ਤਾਂ ਕਹਿ ਰਹੀ ਹੈਗੀ ਕਿ ਡਿਵੈਲਪਮੈਂਟ ਆ ਜਿਹੜੀ ਉਹ ਬਹੁਤ ਵੱਡੀ ਚੀਜ਼ ਆ। ਸੁਖਬੀਰ ਬਾਦਲ ਕਹਿ ਰਿਹਾ ਪੰਜਾਬ 'ਚ ਬੜੀ ਡਿਵੈਲਪਮੈਂਟ ਹੋ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਕਹਿ ਰਹੇ ਨੇ ਬੜੀ ਡਿਵੈਲਪਮੈਂਟ ਹੋ ਰਹੀ ਹੈ। ਤੁਹਾਨੂੰ ਡਿਵੈਲਪਮੈਂਟ ਨਾਲ ਇਤਰਾਜ਼ ਕੀ ਹੈਗਾ?
ਭਾਜੀ, ਡਿਵੈਲਪਮੈਂਟ ਨਾਲ ਇਤਰਾਜ਼ ਮੈਨੂੰ ਇਹ ਵੇ ਕਿ ਜਿਹੜੇ ਡਿਵੈਲਪਮੈਂਟ ਜਿਹੜੇ ਡਿਵੈਲਪਡ ਮੁਲਕ ਨੇ, ਤੁਸੀਂ ਉੱਥੇ ਜਾ ਕੇ ਦੇਖ ਲਓ। ਜੇ ਤੁਹਾਨੂੰ ਲੱਗਦਾ, ਤੁਸੀਂ ਕਹਿੰਦੇ ਹੋ ਤੁਸੀਂ ਜਰਾ ਤੁਹਾਡੇ ਤੋਂ ਜਿਹੜੇ ਮੁਲਕ ਪੰਜਾਹ ਸਾਲ ਅੱਗੇ ਨੇ, ਤੁਸੀਂ ਉੱਥੇ ਝਾਤੀ ਮਾਰ ਕੇ ਵੇਖ ਲਓ। ਤੁਸੀਂ ਕਹੋ ਤੁਸੀਂ ਜਾਪਾਨ ਬਣਨਾ, ਜਾਪਾਨ ਜਾ ਕੇ ਜਰਾ ਦੇਖ ਲਓ ਹਾਲ। ਜਾਪਾਨ ਦੇ ਵਿੱਚ ਹੁਣ ਇੱਕ ਕਰੀਬ ਕਹਿੰਦੇ ਨੇ ਕੋਈ ਤੀਹ ਪਰਸੈਂਟ ਜਿਹੜਾ ਜਿਹੜੀ ਉੱਥੋਂ ਦੀ ਜਵਾਨੀ ਹੈ ਉਹ ਏਸੈਕਸ਼ੂਅਲ ਹੈ। ਹੈਟਰੋਸੈਕਸ਼ੁਅਲਿਟੀ, ਹੋਮੋਸੈਕਸ਼ੁਅਲਿਟੀ ਆਹ ਤਾਂ ਛੱਡ ਹੀ ਦਿਓ, ਉਹ ਜਿਹੜੀ ਹੈ ਉਹ ਏਸੈਕਸ਼ੂਅਲ ਹੈ। ਇੱਕ ਆਲਮੋਸਟ ਇਹ ਹਿਊਮਨ ਕਲਾਸ ਹੈ ਜਿਹੜੀ ਕਿ ਆਪਣੀ ਹਿਊਮੈਨਿਟੀ ਨੂੰ ਐਕਸਪ੍ਰੈਸ ਕਰਨੋਂ ਹੀ ਜਿਹੜੀ ਉਹ ਹੁਣ ਪਿੱਛੇ ਹਟ ਗਈ। ਉੱਥੇ ਤੁਸੀਂ ਦੇਖੋਗੇ, ਉੱਥੇ ਜੇ ਉਹਨਾਂ ਦਾ ਕਲਚਰ ਤੁਸੀਂ ਥੋੜ੍ਹਾ ਜਿਹਾ ਸਟੱਡੀ ਕਰੋ, ਜਾਪਾਨ ਦਾ ਕਲਚਰ ਸਟੱਡੀ ਕਰੋ, ਤੁਸੀਂ ਦੇਖੋਗੇ ਜਿੰਨਾ ਕਿੰਕ, ਹੁਣ ਇਹਦੇ ਵਾਸਤੇ ਮੈਨੂੰ ਪੰਜਾਬੀ ਦਾ ਲਫ਼ਜ਼ ਨਹੀਂ ਮੈਨੂੰ ਪਤਾ ਕੀ ਹੈ, ਜਿੰਨਾ ਕਿੰਕ ਉੱਥੋਂ ਦੀ ਸੁਸਾਇਟੀਜ਼ ਦੇ ਵਿੱਚ ਹੈ, ਜਿੰਨਾ ਉੱਥੋਂ ਦੀ ਬਾਰਾਂ ਸਾਲ ਦੀ ਕੁੜੀ ਨੂੰ ਸੈਕਸ਼ੂਅਲਾਈਜ਼ ਕਰਕੇ ਪੇਸ਼ ਕੀਤਾ ਜਾਂਦਾ, ਉਹਨਾਂ ਦੀ ਸਾਰੀ ਤੁਸੀਂ ਆਰਟ ਦੇਖ ਲਓ, ਮੈਂਗਾ ਆਰਟ ਜਾਂ ਹੋਰ ਪੂਰੀ ਦੁਨੀਆ ਦੇ ਕਾਰਟੂਨਸ ਤੋਂ ਹੀ ਬਣਾਉਂਦੇ ਨੇ, ਤੁਸੀਂ ਉਹਨਾਂ ਦੇ ਵਿੱਚ ਦੇਖ ਲਓ ਜਿਸ ਤਰ੍ਹਾਂ ਇੱਕ ਟੈਕਨੋਲੋਜੀ ਨੂੰ ਇੱਕ substitute for human company, human communality ਪੇਸ਼ ਕੀਤਾ ਜਾਂਦਾ। ਜੋ ਤੁਸੀਂ ਉਹ ਸਾਰੀਆਂ ਗੱਲਾਂ ਨੂੰ ਦੇਖੋ ਤਾਂ ਮੈਂ ਕਹਿੰਦਾ ਕਿ ਇਹ ਦੁਨੀਆ ਅਗਰ ਮਿਲ ਵੀ ਜਾਏ ਤਾਂ ਕਿਆ ਹੈ। ਜੇ ਮੈਂ ਮੈਨੂੰ ਤੁਸੀਂ ਅੱਜ ਆਖੋ ਕਿ ਟੋਕੀਓ ਜਾ ਕੇ ਵਸਣਾ ਹੈ ਜਾਂ ਇਹੋ ਜਿਹੀ ਥਾਂ ਵਸਣਾ ਜਿੱਥੇ ਮੇਰੀਆਂ ਭੈਣਾਂ, ਜਿੱਥੇ ਮੇਰਾ ਪਰਿਵਾਰ ਮੇਰੇ ਨਾਲ ਬੈਠਾ, ਅਸੀਂ ਇੱਕ ਖੁਸ਼ਨੁਮਾ ਮਾਹੌਲ ਦੇ ਵਿੱਚ ਕੁਦਰਤ ਨੂੰ ਅਸੀਂ ਮਹਿਸੂਸ ਕਰਦੇ ਹਾਂ, ਐਕਸਪ੍ਰੈਸ ਕਰਦੇ ਹਾਂ। ਜੇ ਤੁਸੀਂ ਮੈਨੂੰ ਪਿਕ ਕਰਨ ਨੂੰ ਆਖੋ ਤਾਂ ਮੈਂ ਕਿਸੇ ਵੀ then I'll pick this. ਤੁਸੀਂ ਡਿਵੈਲਪਮੈਂਟ ਭਾਜੀ, ਇਹ ਸਾਰੇ ਜਿਹੜੇ ਮੁਲਕ ਨੇ ਇਹ ਤਾਂ ਬਗੈਰ
ਜਾਪਾਨ ਦੇ ਵਿਕਾਸ ਦਾ ਪੰਜਾਬ ਦੇ ਵਿਕਾਸ ਨਾਲ ਕੀ ਰਿਸ਼ਤਾ ਹੈ?
ਭਾਜੀ ਆਪਾਂ ਜੇ ਹੁਣ ਕੋਈ ਪੇਨ ਕਿਲਰਸ ਲੈ ਕੇ ਹੀ ਜੀਣਾ, ਜੇ ਡਾਕਟਰ ਕੋਲ ਜਾ ਕੇ ਪਰਚੀ ਕਟਾ ਕੇ ਕੋਈ ਡਰੱਗ ਨਹੀਂ ਲੈਣੀ ਉਸ ਤਰ੍ਹਾਂ, ਪਰ ਐ ਟੈਬਲੇਟ ਨੁਮਾ ਫਾਰਮ ਦੇ ਵਿੱਚ ਡਰੱਗ ਲੈਣੀ ਹੈ ਔਰ ਫਿਰ ਜ਼ਿੰਦਗੀ ਜੀਣੀ ਹੈ, ਤੇ ਫਿਰ ਜੇ ਇਸ ਤਰ੍ਹਾਂ ਇਹ ਮਾਡਲ ਹੈ ਤੇ ਫਿਰ ਆਪਾਂ ਡਿਵੈਲਪਮੈਂਟ ਹੋਈ ਹੈ, ਕਿਉਂਕਿ ਇਹ ਡਿਵੈਲਪਮੈਂਟ ਉੱਥੇ ਹੀ ਜਾਂਦੀ ਹੈ। ਤੁਸੀਂ ਜਾਪਾਨ ਨੂੰ ਹਿਰੋਸ਼ੀਮਾ ਨਾਗਾਸਾਕੀ ਤੋਂ ਵੱਖਰਾ ਨਹੀਂ ਕਰ ਸਕਦੇ। ਤੁਸੀਂ ਅਮਰੀਕਾ ਨੂੰ ਜਿਹੜਾ ਉਸ ਨੇ ਤਸ਼ੱਦਦ ਪੂਰੀ ਦੁਨੀਆ ਦੇ ਵਿੱਚ ਫੈਲਾਈ ਹੈ, ਇਸ ਤੋਂ ਵੱਖਰਾ ਨਹੀਂ ਕਰ ਸਕਦੇ। ਤੁਸੀਂ ਜਰਮਨੀ ਨੂੰ ਉਹਦੀ ਡਿਵੈਲਪਮੈਂਟ ਨੂੰ World War Two, World War One, Cabaret, Weimar Republic, ਇਹ ਇਸ ਤੋਂ ਵੱਖਰਾ ਨਹੀਂ ਕਰ ਸਕਦੇ। ਤੁਸੀਂ ਇੰਗਲੈਂਡ ਨੂੰ ਜਲਿਆਂਵਾਲਾ ਬਾਗ ਤੋਂ ਜਾਂ ਆਸਟ੍ਰੇਲੀਆ ਦੇ ਵਿੱਚ ਮੈਲਬਰਨ ਦੇ ਇਲਾਕੇ ਦੇ ਵਿੱਚ ਜਿਹੜਾ ਮੈਸੈਕਰ ਕੀਤਾ ਇਹਨਾਂ ਨੇ ਐਬੋਰੀਜਨੀਜ਼ ਦਾ, ਇਸ ਤੋਂ ਵੱਖਰਾ ਨਹੀਂ ਕਰ ਸਕਦੇ। ਡਿਵੈਲਪਮੈਂਟ ਅਨਡਿਵੈਲਪਡ ਲੋਕਾਂ ਦੀਆਂ ਕਬਰਾਂ ਦੇ ਉੱਤੇ ਬਣਿਆ ਇੱਕ ਖਿਆਲੀ ਮਹਿਲ ਹੈ। ਜੇ ਆਪਾਂ ਉੱਥੇ ਜਾਣਾ ਤੇ ਮੈਂ ਰਿਟੇਨ ਕਰਦਾ ਆਪਣਾ ਰਾਈਟ, ਮੈਨੂੰ ਇਹੋ ਜਿਹੀ ਦੁਨੀਆ ਨਹੀਂ ਚਾਹੀਦੀ।